ਇੱਕ ਪਾਸੇ ਡਿਜੀਟਲ ਯੁੱਗ ਚੱਲ ਰਿਹਾ ਹੈ, ਦੂਜੇ ਪਾਸੇ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਸ਼ਿਕਾਰ ਹੋਣ ਦੀਆਂ ਘਟਨਾਵਾਂ ਲਗਾਤਾਰ ਹੀ ਸਾਹਮਣੇ ਆ ਰਹੀਆਂ ਹਨ, ਜਿਸ ਤੋਂ ਸਭ ਜਾਣੂ ਵੀ ਹਨ। ਜ਼ਿਕਰਯੋਗ ਹੈ ਕਿ ਘਟਨਾਵਾਂ ਵੀ ਅਜਿਹੀਆਂ ਵਾਪਰ ਰਹੀਆਂ ਹਨ ਜੋ ਹਰ ਸਮੇਂ ਚਿੰਤਾ ਦਾ ਵਿਸ਼ਾ ਬਣੇ ਰਹੀਆਂ ਹਨ। ਉਸੇ ਹੀ ਲੜੀ ਦੇ ਤਹਿਤ ਅੱਜ ਜ਼ਿਲ੍ਹਾ ਫਰੀਦਕੋਟ ਦੇ ਸਾਈਬਰ ਕ੍ਰਾਈਮ ਵੱਲੋਂ ਮਿਲੀਆਂ ਸ਼ਿਕਾਇਤਾਂ ਦੇ ਆਧਾਰ ਤੇ ਕੀਤੇ ਗਏ ਨਿਪਟਾਰਿਆਂ ਦਾ ਖੁਲਾਸਾ ਕਰਦੇ ਹੋਏ ਡੀਐਸਪੀ ਰਾਜਕੁਮਾਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਗਈ। ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਫਰੀਦਕੋਟ ਪੁਲਿਸ ਵੱਲੋਂ ਸਾਈਬਰ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੇ ਚੁਤਾਲੀ ਲੱਖ ਰੁਪਏ ਦੇ ਕਰੀਬ ਪੈਸੇ ਵਾਪਸ ਮੁੜਵਾਏ ਹਨ ਅਤੇ ਇੱਕ ਸੌ ਸੱਠ ਦੇ ਕਰੀਬ ਗੁੰਮ ਹੋਏ ਮੋਬਾਈਲ ਫੋਨ ਵੀ ਟਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਹਨ। ਆਓ ਜਾਣਦੇ ਹਾਂ ਸਾਈਬਰ ਕ੍ਰਾਈਮ ਦੇ ਡੀਐਸਪੀ ਰਾਜਕੁਮਾਰ ਵੱਲੋਂ ਉਹਨਾਂ ਵੱਲੋਂ ਮਿਲੀਆਂ ਸ਼ਿਕਾਇਤਾਂ ਤੇ ਕਿਸ ਤਰ੍ਹਾਂ ਦੇ ਕੇਸਾਂ ਦੇ ਨਿਪਟਾਰੇ ਕੀਤੇ ਗਏ ਹਨ।
ਅੱਜ ਅਸੀਂ ਤੁਹਾਨੂੰ ਥਾਣਾ ਸਾਈਬਰ ਕ੍ਰਾਈਮ ਜਿਹੜੇ ਹੈਗਾ ਆ, ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਨਵੇਂ ਪੁਲਿਸ ਸਟੇਸ਼ਨ ਬਣਾਏ ਆ। ਇੱਕ ਸੱਤ ਚੌਵੀ ਤੋਂ ਜਿਹੜੇ ਇਹ ਹੈਗੇ ਆ ਵਰਕਿੰਗ ਦੇ ਵਿੱਚ ਹੈਗੇ ਆ। ਉਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇਹਨਾਂ ਤਿੰਨ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਜੋ ਵੀ ਕਾਰਵਾਈ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਲਈ ਬੁਲਾਇਆ, ਤਾਂ ਕਿ ਲੋਕਾਂ ਵੀ ਕੁਝ ਅਵੇਅਰ ਹੋ ਸਕਣ। ਹਜੇ ਵੀ ਕੁਛ ਨਾ ਕੁਛ ਫਰਾਡ ਹੋ ਜਾਂਦੇ ਆ, ਕੁਛ ਭੋਲੇ ਲੋਕ ਜਿਹੜੇ ਨੂੰ ਫਰੋਡਸਟਰ ਜਿਹੜੇ ਆ ਸੈ ਫੋਨ ਕਰਦੇ ਆ ਤੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਅਸੀਂ ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਜੋ ਲੋਕਾਂ ਨੇ ਠੱਗੀ ਜਿਨ੍ਹਾਂ ਦੇ ਨਾਲ ਹੋਈ ਆ, ਉਹਦੇ ਵਿੱਚ ਕਾਫੀ ਲੋਕਾਂ ਨੂੰ ਅਸੀਂ ਤਕਰੀਬਨ ਤਕਰੀਬਨ ਚਾਰ ਕੇਸਾਂ ਦੇ ਵਿੱਚ ਪੰਦਰਾਂ ਲੱਖ ਸਤਾਈ ਹਜ਼ਾਰ ਰੁਪਇਆ ਜਿਹੜਾ ਠੱਗੀ ਦਾ ਸ਼ਿਕਾਰ ਹੋ ਗਏ ਸੀ, ਜਿਨ੍ਹਾਂ ਨੇ ਉੱਨੀ ਤੀਹ ਤੇ ਕੰਪਲੇਂਟ ਕੀਤੀ ਸੀ, ਉਹਨਾਂ ਦੀ ਅਮਾਉਂਟ ਜਿਹੜੀ ਫਰੀਜ਼ ਹੋ ਗਈ ਸੀ, ਉਹ ਕੋਰਟ ਦੇ ਆਰਡਰ ਦੇ ਨਾਲ ਵਾਪਸ ਕਰਾਤੀ, ਉਹਨਾਂ ਦੇ ਅਕਾਊਂਟ 'ਚ ਵਾਪਸ ਆ ਗਈ ਸੀ। ਇਸੇ ਤਰ੍ਹਾਂ ਹੀ ਵੀਹ ਕੇਸ ਅਸੀਂ ਹੋਰ ਕੋਰਟ ਦੇ ਵਿੱਚ ਲਗਾਏ ਹੋਏ ਆ, ਜੋ ਜੋ ਕਿ ਸ਼ਾਇਦ ਜਨਵਰੀ ਤੱਕ ਡਿਸਾਈਡ ਹੋ ਜਾਣਗੇ। ਉਹਦੇ ਵਿੱਚ ਵੀ ਛਿਆਲੀ ਲੱਖ ਦੀ ਅਮਾਉਂਟ ਜਿਹੜੀ ਹੈਗੀ ਆ, ਟੋਟਲ ਹੈਗੀ ਆ, ਜਿਹੜੀ ਲੋਕਾਂ ਦੀ ਫਰੀਜ਼ ਹੋਈ ਹੋਈ ਆ, ਉਹ ਅਸੀਂ ਉਹਨਾਂ ਨੂੰ ਵਾਪਸ ਕਰਵਾ ਦਾਂਗੇ। ਤੇ ਮੇਰੀ ਆਮ ਪਬਲਿਕ ਨੂੰ ਇਹੀ ਰਿਕੁਐਸਟ ਆ ਕਿ ਜੇਕਰ ਫਰਾਡ ਹੋ ਜਾਂਦਾ ਤੇ ਉੱਨੀ ਤੀਹ ਤੇ ਕੰਪਲੇਂਟ ਜ਼ਰੂਰ ਕਰੋ, ਤਾਂ ਕਿ ਜਿੰਨੀ ਕੁ ਅਮਾਉਂਟ ਤੁਹਾਡੀ ਫਰੀਜ਼ ਹੋ ਰਹੀ ਆ, ਉਹ ਤੁਹਾਨੂੰ ਵਾਪਸ ਜ਼ਰੂਰ ਦਿਲਾਈ ਜਾ ਸਕੇ। ਉਹ ਪ੍ਰੋਸੈਸ ਕੋਈ ਜ਼ਿਆਦਾ ਲੰਬਾ ਨਹੀਂ ਹੁੰਦਾ, ਮਹੀਨੇ ਦੇ ਵਿੱਚ ਜਾਂ ਦੋ ਮਹੀਨੇ ਦੇ ਵਿੱਚ ਉਹ ਡਿਸਾਈਡ ਹੋ ਜਾਂਦਾ।
ਤੇ ਇਹਦੇ ਨਾਲ ਨਾਲ ਕੁਛ ਇਹੋ ਜਿਹੇ ਵੀ ਹੈ ਸਾਡੇ ਕੋਲ ਕੇਸ ਜਿਹੜੇ ਬਿਨਾਂ ਕੋਰਟ ਆਰਡਰਾਂ ਤੋਂ ਅਸੀਂ ਲੋਕਾਂ ਨੂੰ ਪੈਸੇ ਦਵਾਤੇ ਆ। ਉਹਦੇ ਵਿੱਚ ਕਈ ਵਾਰੀ ਨੋਨ ਬੰਦਾ ਹੈਗਾ, ਕਿਸੇ ਨੇ ਫੋਨ ਲੈ ਲਿਆ ਕਿਸੇ ਦਾ, ਉਹਦੇ ਤੇ ਗੂਗਲ I D ਚਲਾ ਕੇ ਦਸ ਲੱਖ ਰੁਪਇਆ ਕਿਸੇ ਹੋਰ ਅਕਾਊਂਟ 'ਚ ਟਰਾਂਸਫਰ ਕਰਤਾ। ਤੇ ਜਾਂ ਇੱਕ ਲੜਕੀ ਸੀ ਜਿਹੜੇ ਕੋਈ ਤਾਂਤਰਿਕ ਟਾਈਪ ਬੰਦੇ ਨੇ ਉਹਨੂੰ ਭੋਲੇ ਭਾਲੇ ਨੂੰ ਉਹਨੂੰ ਕਰਕੇ ਵੀ ਤੂੰ ਮੈਨੂੰ ਪੈਸੇ ਸੈਂਡ ਕਰ, ਮੈਂ ਤੇਰੇ ਲਵ ਮੈਰਿਜ ਕਰਾਉਣ ਦੇ ਵਿੱਚ ਫਾਇਦਾ ਕਰਾਊਂਗਾ। ਤੇ ਉਹ ਵਿਚਾਰੀ ਐਡੀ ਕੁ ਭੋਲੀ ਸੀ ਕਿ ਸਰਕਾਰੀ ਪੈਸੇ ਦੋ ਲੱਖ ਰੁਪਇਆ ਉਹਨੂੰ ਸਰਕਾਰ ਦੇ ਪੈਸੇ ਦੇ ਦਿੱਤੇ ਜਿਹੜੇ ਕਿ ਜਮ੍ਹਾਂ ਕਰਵਾਉਣੇ ਸੀ। ਉਹ ਬੰਦੇ ਨੂੰ ਟਰੇਸ ਕਰਕੇ ਉਹਦੇ ਪੈਸੇ ਉਹਨੂੰ ਕੁੜੀ ਨੂੰ ਦਵਾਤੇ। ਚਲੋ, ਉਹਨਾਂ ਦੇ ਦੁਬਾਰਾ ਰੀਸਟੇਟ ਵੀ ਹੋ ਗਈ ਉਹ। ਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਦੇ ਬੱਚੇ, ਦੋ ਤਿੰਨ ਸਕੂਲ, ਮੈਂ ਨਾਮ ਨਹੀਂ ਲੈਂਦਾ ਉਹਨਾਂ ਦਾ, ਇਹੋ ਜਿਹੇ ਹੈਗੇ ਜਿਹੜੇ ਸਕੂਲ ਦੇ ਬੱਚੇ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਆਪਣੇ ਟੀਚਰਸ ਦੀ ਜਾਅਲੀ ਆਪਣੀਆਂ ਆਈਡੀਆਂ ਬਣਾ ਕੇ ਟੀਚਰਸ ਨੂੰ ਕੁਛ ਕਮੈਂਟਸ ਕਰਦੇ ਆ ਗਲਤ ਮਲਤ, ਤੇ ਉਹਦੇ ਨਾਲ ਉਹ ਵੀ ਬੰਦੇ ਟਰੇਸ ਕਰਾ ਕੇ, ਚਲੋ ਛੋਟੀ ਉਮਰ ਦੇ ਸੀ ਇਸ ਕਰਕੇ ਟੀਚਰਸ ਨੇ ਵੀ ਉਹਨਾਂ ਨੂੰ ਮਾਫ ਕਰਤਾ, ਪਰ ਅਸੀਂ ਟਰੇਸ ਕਰਕੇ ਉਹਨਾਂ ਨੂੰ ਸੌਰੀ ਫੀਲ ਕਰਵਾਤਾ। ਉਹਨਾਂ ਦੇ ਪੇਰੈਂਟਸ ਨੇ ਵੀ ਟੀਚਰ ਤੋਂ ਮਾਫੀ ਮੰਗ ਲਈ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਹੈ। ਇਹਦੇ ਨਾਲ ਨਾਲ ਇੱਕ ਹੋਰ ਹੈਗੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈਗੇ, ਟੀਨੇਜਰਸ ਹੈਗੇ ਆ, ਜਾਂ ਜੇ ਕਿਸੇ ਲੜਕੀ ਨਾਲ ਕੋਈ ਗੱਲਬਾਤ ਹੋ ਗਈ, ਜੇ ਉਹਦੀ ਬ੍ਰੇਕਅਪ ਹੋ ਗਿਆ ਤੇ ਉਹਦੀਆਂ ਫੋਟੋਆਂ ਪਾ ਕੇ ਉਹਨੂੰ ਬਲੈਕਮੇਲ ਕਰਦੇ ਆ ਕਿਸੇ ਤਰੀਕੇ ਦੇ ਨਾਲ ਕੁਛ, ਉਹਨਾਂ ਦਾ ਵੀ ਇਸ ਤਰ੍ਹਾਂ ਦੇ ਕੇਸ ਅਸੀਂ ਤਿੰਨ ਚਾਰ ਟਰੇਸ ਕੀਤੇ ਆ। ਸਭ ਤੋਂ ਇੰਟਰਸਟਿੰਗ ਕੇਸ ਸਾਡਾ ਉਹ ਸੀ ਆ ਕਿ ਬੰਦੇ ਨੇ ਆਪਣੇ ਮਰੇ ਹੋਏ ਦੋਸਤ ਦੀ ਆਈਡੀ ਚਲਾ ਕੇ ਲੜਕੀ ਨੂੰ ਬਲੈਕਮੇਲ ਕਰਨ ਡਿਆ ਸੀਗਾ। ਲੇਕਿਨ ਉਹਦੇ 'ਚ ਚੱਕਰ ਇਹ ਹੈ ਕਿ ਚਲੋ ਕੰਪਲੇਂਟੈਂਟ ਫਿਰ ਸਟੈਂਡ ਨਹੀਂ ਕਰਦੇ ਵੀ ਨਹੀਂ ਜੀ, ਅਸੀਂ ਕੋਰਟ 'ਚ ਨਹੀਂ ਜਾਣਾ, ਤੁਸੀਂ ਸਾਡੇ ਜੇ ਸੌਰੀ ਫੀਲ ਕਰ ਲੈਂਦੇ ਆ ਤਾਂ ਸਾਡਾ ਨਿਬੇੜ ਦਿਓ। ਤੇ ਇਹਦੇ ਨਾਲ ਨਾਲ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਗਵਾਚੇ ਸੀਗੇ, ਉਹ ਫੋਨ ਕਰੀਬ ਕਰੀਬ ਇੱਕ ਸੌ ਸੱਠ ਫੋਨ ਸੀਗੇ, ਅਸੀਂ ਉਹ ਫੋਨ ਟਰੇਸ ਕਰਕੇ ਉਹਨਾਂ ਲੋਕਾਂ ਨੂੰ ਵਾਪਸ ਕਰਤੇ ਆ।
ਸਰ, ਸਾਈਬਰ ਠੱਗੀ ਦੇ ਕਿੰਨੇ ਮਾਮਲੇ ਨੇ ਔਰ ਕਿੰਨੇ ਰਿਕਵਰੀ ਹੋਈ ਹੈ ਸਰ?
ਸਰ ਸਾਈਬਰ ਠੱਗੀ ਦੇ ਮਾਮਲੇ ਸਾਡੇ ਕੋਲ ਪਰਚੇ ਵੀ ਦਰਜ ਆ, ਉਹ ਇਨਵੈਸਟੀਗੇਸ਼ਨ ਹੈ। ਮਤਲਬ ਅਸੀਂ ਉਹ ਜਿਹੜੀਆਂ ਮੋਟੀਆਂ ਅਮਾਊਂਟਸ ਦੇ ਹੈਗੀਆਂ ਆ, ਉਹ ਅਕਾਊਂਟ ਅਸੀਂ ਟਰੇਸ ਕਰ ਲਏ ਆ। ਜਲਦੀ ਅਸੀਂ ਅਦਰ ਸਟੇਟ ਦੇ ਵਿੱਚ ਜਿੱਥੇ ਜਿੱਥੇ ਉਹ ਪੈਸੇ ਗਏ ਆ, ਉੱਥੇ ਜਾ ਕੇ ਉਹਨਾਂ ਬੰਦਿਆਂ ਨੂੰ ਟਰੇਸ ਕਰ ਲਾਂਗੇ।
ਜਿਹੜੇ ਸੋਲਵ ਹੋਏ ਆ?
ਹਾਂਜੀ ਹਾਂਜੀ।
ਸਰ, ਦੋਸ਼ੀਆਂ ਦੇ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ ਜੀ, ਦੋਸ਼ੀਆਂ ਦੇ ਖਿਲਾਫ ਜਿਹੜੇ ਆ ਪਰਚਾ ਦਰਜ ਕਰਤੇ ਆ। ਨੌ ਕੇਸ ਹੈਗੇ ਜਿਹੜੇ ਮੋਟੀ ਅਮਾਉਂਟ ਹੈਗੀ ਆ, ਜਿਨ੍ਹਾਂ ਦੇ ਵਿੱਚ ਹੈਗੇ ਆ ਦੋਸ਼ੀ, ਉਹ ਜਿਹੇ ਉਹਨਾਂ ਦੇ ਅਕਾਊਂਟ ਟਰੇਸ ਕਰ ਲਏ ਆ।
ਸਰ, ਇੱਕ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਲਿੰਕ ਵੀ ਚੱਲ ਰਹੇ ਆ ਜਾਂ ਮੈਸੇਜ ਵੀ ਦਿੱਤੇ ਜਾ ਰਹੇ ਆ, ਉਹਦੇ ਬਾਰੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇੱਕ ਹੀ ਗੱਲ ਹੈ ਜੀ, ਜੇਕਰ ਤੁਹਾਡੇ ਕੋਲ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਗਲਤੀ ਹੋ ਜਾਂਦੀ ਆ, ਕੋਈ ਤੁਹਾਡੀ ਅਮਾਉਂਟ ਦੇ ਤੁਸੀਂ ਕਿਸੇ ਨੂੰ ਟ੍ਰਾਂਸਫਰ ਕਰ ਵੀ ਦਿੰਦੇ ਹੋ ਤੇ ਇਮੀਡੀਏਟਲੀ ਤੁਸੀਂ ਉੱਨੀ ਤੀਹ ਤੇ ਕੰਪਲੇਂਟ ਜ਼ਰੂਰ ਕਰ ਦਿਓ, ਤਾਂ ਕਿ ਜੇ ਕੋਈ ਅਮਾਉਂਟ ਤੁਹਾਡੀ ਅੱਗੇ ਕਿਸੇ ਟ੍ਰਾਂਸਫਰ ਹੋਣ ਦੀ ਬਜਾਏ ਉੱਥੇ ਹੀ ਸਟਾਪ ਹੋ ਜਾਵੇ ਤੇ ਉਹ ਜਲਦੀ ਅਸੀਂ ਫਿਰ ਰਿਲੀਜ਼ ਕਰਵਾ ਦਿੰਦੇ ਕੋਰਟ ਆਰਡਰ ਦੇ ਨਾਲ।
ਸਰ, ਕੋਈ ਇੱਕ ਪੋਰਟਲ ਵੀ ਬਣਿਆ ਕੋਈ?
ਉੱਨੀ ਤੀਹ ਦਾ ਪੋਰਟਲ ਐਨ ਸੀ ਪੀ ਆਰ ਪੀ ਹੈਗਾ, ਉਹਦੇ ਦੇ ਨਾਲ ਹੀ ਇਹ ਜਿਹੜਾ ਰਿਲੇਟਡ ਆ। ਉਹ ਸਿੰਪਲ ਭਾਸ਼ਾ 'ਚ ਆਪਾਂ ਕਹਿ ਦਈਏ ਕਿ ਉੱਨੀ ਤੀਹ ਤੇ ਕੰਪਲੇਂਟ ਕਰ ਦਿਓ, ਉਸੇ ਟਾਈਮ ਫੋਨ ਮਿਲਾ ਕੇ ਆਪਣਾ ਦੱਸ ਦਿਓ। ਬਹੁਤ ਸਾਰੇ ਲੋਕ ਇੱਦਾਂ ਦੇ ਵੀ ਆ ਜਿਹੜੇ ਕੰਪਲੇਂਟ ਨਹੀਂ ਕਰਦੇ, ਸਿੱਧੇ ਹੀ ਸਾਡੇ ਕੋਲ ਆ ਜਾਂਦੇ ਜੀ, ਦੋ ਘੰਟੇ ਪਹਿਲਾਂ ਸਾਡੇ ਪੈਸੇ ਚਲੇ ਗਏ ਆ ਜੀ, ਤੇ ਉਹ ਅਸੀਂ ਫਿਰ ਨਹੀਂ ਤਾਂ ਫਰੀਜ਼ ਕਰ ਦਿੰਦੇ ਆ, ਇੱਥੋਂ ਕਰਵਾ ਦਿੰਦੇ ਆ।
ਸਰ, ਆਮ ਤੌਰ ਤੇ ਲੋਕਾਂ ਨੂੰ ਇਹ ਹੁੰਦਾ ਕਿ ਪੁਲਿਸ ਇਸ ਤਰ੍ਹਾਂ ਦੇ ਪੈਸੇ ਉਹਨਾਂ ਦੇ ਹੀ ਵਾਪਸ ਕਰਾਉਂਦੀ ਜਿਹੜੇ ਚੰਗੀ ਪਹੁੰਚ ਵਾਲੇ ਹੁੰਦੇ ਆ, ਅਸਰ ਰਸੂਖ ਵਾਲੇ ਹੁੰਦੇ ਆ। ਕੀ ਹੁਣ ਆਮ ਲੋਕਾਂ ਦੀ ਵੀ ਪਹੁੰਚ ਤੱਕ ਹੋ ਗਿਆ ਇਹ?
ਬਿਲਕੁਲ ਜੀ, ਬਿਲਕੁਲ। ਜੇ ਹੁਣੇ ਆ ਤੁਹਾਨੂੰ ਇੱਕ ਈ ਰਿਕਸ਼ੇ ਵਾਲਾ ਆਏਗਾ ਵਿਚਾਰੇ, ਜਿਹਦਾ ਫੋਨ ਅਸੀਂ ਲੱਭ ਕੇ ਦਿੱਤਾ, ਠੀਕ ਹੈ ਨਾ, Twenty four hour.
ਵਿਦਇਨ twenty four hours.
ਜਾਂ ਇੱਕ ਮੁੰਡਾ ਤੁਸੀਂ ਪਿੱਛੇ ਦੇਖਿਆ ਹੋਵੇਗਾ ਜਿਹਦੇ ਐਪਲ ਆਈਫੋਨ ਸੀਗਾ ਜਿਹੜਾ, ਉਹਨੂੰ ਦਿੱਤਾ ਤੇ ਉਹ ਪੜ੍ਹਦਾ ਸੀਗਾ ਤੇ ਉਹ ਇਸੇ ਕਰਕੇ ਬੜਾ ਖੁਸ਼ ਸੀ ਕਿ ਮੈਂ ਤੇ ਹਜੇ ਤੱਕ ਕਿਸ਼ਤਾਂ ਭਰੀ ਜਾ ਰਿਹਾ ਜੀ, ਮੇਰਾ ਫੋਨ ਗਵਾਚ ਗਿਆ। ਤੇ ਤੁਸੀਂ ਉਹਨੇ ਪੁ- ਪੁਲਿਸ ਦਾ thanks ਵੀ ਕੀਤਾ ਸਾਡਾ।
ਸਰ, ਇੱਕ ਲਗਾਤਾਰ
ਥਾਣੇ ਦਾ ਥਾਣੇ ਦਾ ਅਧਿਕਾਰ ਖੇਤਰ ਆ ਕਿ ਪੂਰਾ ਜ਼ਿਲ੍ਹਾ ਹੈ ਜਾਂ ਕਿ ਖਾਸ?
ਪੂਰਾ ਜ਼ਿਲ੍ਹਾ ਜੀ, ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਸਾਈਬਰ ਥਾਣਾ ਹੈ ਜੀ। ਫਰੀਦਕੋਟ 'ਚ ਹਰ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਪੁਲਿਸ ਸਟੇਸ਼ਨ ਹੈ।
ਸਰ, ਇੱਕ ਸਾਹਮਣੇ ਆ ਰਿਹਾ ਹੈਗਾ
ਜਿਹੜੀਆਂ ਤੁਸੀਂ ਅ, ਦੱਸੀਆਂ ਸਕੂਲ ਵਾਲੀਆਂ ਜਾਂ ਆਈਡੀ ਬਾਰੇ, ਉਹ ਸਾਰੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਸੀ ਬੰਦੇ?
ਸਾਰੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਸੀਗੇ।
ਸਰ, ਇੱਕ ਸਾਹਮਣੇ ਆ ਰਿਹਾ ਹੈਗਾ।
ਨਾਮੀ ਸਕੂਲ।
ਕਿੰਨੇ ਪੈਸੇ ਲੋਕਾਂ ਦੇ ਵਾਪਸ ਹੋ ਚੁੱਕੇ ਹਨ ਹੁਣ ਤੱਕ ਤੁਹਾਡੇ ਰਿਕਾਰਡ ਦੇ ਹਿਸਾਬ ਨਾਲ, ਜਿਹੜੇ ਸੋਲਵ ਹੋ ਚੁੱਕੇ ਕੇਸ?
ਆਪਣੇ ਰਿਕਾਰਡ ਦੇ ਹਿਸਾਬ ਨਾਲ ਤਕਰੀਬਨ ਪੰਦਰਾਂ ਲੱਖ ਤੇ ਅਸੀਂ ਕੋਰਟ ਦੇ ਕੋਲ ਵਾਪਸ ਕਰਾਤਾ, ਜਿਹੜੇ ਚਾਰ ਅਕਾਊਂਟਾਂ ਦੇ ਵਿੱਚ ਉਹਨਾਂ ਦੇ ਪੈਸੇ ਵਾਪਸ ਚਲੇ ਗਏ।
ਪੰਦਰਾਂ ਲੱਖ ਦੀ ਵਾਪਸ ਕਰਾ ਉਨੱਤੀ ਲੱਖ ਉੱਧਰ ਵਿਦਆਊਟ ਕੋਰਟ।
ਉਨੱਤੀ ਲੱਖ ਰੁਪਇਆ ਜਿਹੜਾ ਵਿਦਆਊਟ ਉਹ ਕੋਰਟ ਤੋਂ ਹੈ।
ਕੋਰਟ।
ਉਹਦੇ 'ਚ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਕੋਈ ਬੰਦਾ ਅਨਪੜ੍ਹ ਹੈਗਾ, ਕਿਸੇ ਨੇ ਉੱਦਾਂ ਹੀ ਫਰਾਡ ਕਰ ਲਿਆ, ਦੋ ਮਿੰਟ ਫੋਨ ਦਿਓ ਜੀ, ਉਹਦੇ ਗੂਗਲ ਅਕਾਊਂਟ 'ਚੋਂ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰ ਲਏ, ਅੱਗੇ ਤੀਜੇ ਅਕਾਊਂਟ 'ਚ ਟ੍ਰਾਂਸਫਰ ਕਰ ਲਏ, ਲੇਕਿਨ ਉਹ ਟਰੇਸ ਕਰਕੇ ਫਿਰ ਉਹਨਾਂ ਦੇ ਪੈਸੇ। ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਜੀ ਕੋਰਟ 'ਤੇ ਰਹਿਣ ਦਿਓ ਜੀ, ਤੁਸੀਂ ਸਾਡੇ ਪੈਸੇ ਵਾਪਸ ਕਰਾਤੇ ਇੰਨਾ ਹੀ ਬਹੁਤ ਆ ਜੀ। ਅਸੀਂ ਫਰ
ਨਾਮੀ ਨਾਮੀ ਸਕੂਲਾਂ ਵਾਲਾ ਕਿਸੇ ਦੇ ਪਰਚੇ ਦੀ ਕੋਈ ਗੱਲ ਨਹੀਂ ਚੱਲੀ, ਮਾਫੀ ਨਾਲ ਹੀ ਨਿਬੜ ਗਿਆ।
ਨਹੀਂ, ਉਹ ਛੋਟੇ ਬੱਚੇ ਹੋਣ ਦਾ ਕਰਕੇ ਨਾ, ਨਾਬਾਲਗ ਹੋਣ ਦਾ ਕਰਕੇ ਉਹਨਾਂ ਦੇ ਪੇਰੈਂਟਸ ਵੀ ਉਹ ਟੀਚਰਸ ਨੂੰ ਉਹਨਾਂ ਨੇ ਮਿੰਨਤ ਕੀਤੀ ਵੀ ਸਾਡੇ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਣਾ।
ਨਵਾਬ।
ਬਹੁਤ ਸਾਰੇ ਦੋ ਤਿੰਨ ਬੱਚੇ ਤਾਂ ਇਹੋ ਸੀ ਜਿਨ੍ਹਾਂ ਨੇ ਅਬਰੋਡ ਜਾਣਾ ਸੀ ਤੇ ਉਹਨਾਂ ਨੇ ਫਿਰ ਟੀਚਰ ਹੈਗੇ, ਜੇ ਮਾਫ ਕਰ ਦਿੰਦੇ ਬੱਚੇ ਨੂੰ ਤਾਂ ਫਿਰ ਉਹਦੇ 'ਚ ਆਪਾਂ ਕੀ ਕਰ ਸਕਦੇ ਹਾਂ।
ਮੇਰਾ ਗੁਰਚਰਨ ਸਿੰਘ।
ਗੁਰਚਰਨ ਸਿੰਘ ਜੀ, ਅਹ ਤੁਹਾਡਾ ਕਦੋਂ ਫੋਨ ਗੁਆਚਿਆ ਸੀ ਤੇ ਕਿਵੇਂ ਮਿਲਿਆ?
ਇਹ ਮੇਰਾ ਛੇ ਤਰੀਕ ਨੂੰ ਗੁਆਚਿਆ ਸੀਗਾ ਜੀ ਤੇ ਮੈਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਇੱਥੇ ਮਿਲ ਗਿਆ ਸੀਗਾ।
ਕਿੱਥੇ ਕੰਪਲੇਂਟ ਲਿਖਾਈ ਸੀ?
ਹੈ?
ਕਿੱਥੇ ਕੰਪਲੇਂਟ ਲਿਖਾਈ?
ਕੰਪਲੇਂਟ ਉੱਥੇ ਅਹ, ਲਿਖਾਈ ਸੀਗੀ ਜੀ ਕੋਤਵਾਲੀ ਚ।
ਹਾਂਜੀ, ਉਹ ਤੋਂ ਬਾਅਦ ਇੱਥੇ ਸੇਵਾ ਕੇਂਦਰ ਉੱਥੇ ਵੀ ਲਿਖਾਈ ਸੀ। ਉਹ ਤੋਂ ਬਾਅਦ ਫਿਰ ਮੈਂ ਇੱਥੇ ਆ ਗਿਆ ਸੀਗਾ। ਇੱਥੇ ਮੈਂ ਜਦੋਂ ਆਇਆ ਤੇ ਮੈਨੂੰ ਭੁਪਿੰਦਰ ਸਿੰਘ ਨੇ ਆਉਣ ਸਾਰ ਹੀ ਕਹਦੇ, ਬਾਬਾ ਮੋਬਾਈਲ ਤੇਰਾ ਤੈਨੂੰ ਮਿਲ ਜੂਗਾ। ਚੌਵੀ ਘੰਟੇ ਦੇ ਵਿੱਚ ਵਿੱਚ ਮੈਨੂੰ ਮਿਲ ਗਿਆ ਸੀ। ਹਾਂਜੀ, ਮੈਂ ਆਟੋ ਚਲਾਉਂਦਾ।
ਕੀ ਕਾਰੋਬਾਰ ਕਰਦੇ ਹੋ?
ਹਾਂਜੀ, ਆਟੋ ਚਲਾਉਂਦਾ।
ਕੀ ਕਹਿਣਾ ਚਾਹੋਗੇ ਇਹਨਾਂ ਦੇ ਪਰਿਵਾਰ?
ਮੈਂ ਤਾਂ ਬਹੁਤ ਧੰਨਵਾਦ ਕਰਦਾ ਜੀ ਪੁਲਿਸ ਵਾਲਿਆਂ ਦੇ, ਇਹਨਾਂ ਦਾ, ਸਾਰਿਆਂ ਦਾ ਹੀ, ਜਿਨ੍ਹਾਂ ਨੇ ਮੈਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਮੇਰਾ ਮੋਬਾਈਲ ਮੈਨੂੰ ਦੇ ਦਿੱਤਾ ਜੀ।